ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਬਲਜਿੰਦਰ ਕਿਚਨ ਚੈਨਲ ਦੇ ਵਿੱਚ ਤੁਹਾਡਾ ਸਵਾਗਤ ਹੈ ਜੀ। ਆਪਾਂ ਬਣਾਉਣ ਲੱਗੇ ਹਾਂ ਸੌਂਫ ਵਾਲਾ ਸੁੰਡ ਵਾਲਾ ਗੁੜ, ਤੇ ਘਰੇ ਬਣਾ ਕੇ ਆਪਾਂ ਜਿਹੜਾ ਤਿਆਰ ਕਰਨਾ। ਕੜਾਹੀ ਦੇ ਵਿੱਚ ਆਪਾਂ ਪਾ ਲਿਆ ਅੱਧਾ ਕੁ ਚਮਚਾ ਘਿਓ ਦਾ, ਤੇ ਕੋਸ਼ਿਸ਼ ਕਰੋ ਦੇਸੀ ਘਿਓ ਦੇ ਵਿੱਚ ਇਹਨੂੰ ਬਣਾਵੋ। ਤੇ ਗੁੜ ਤੁਸੀਂ ਜਿੰਨਾ ਕੁ ਬਣਾਉਣਾ ਆ ਉਸ ਹਿਸਾਬ ਦੇ ਨਾਲ ਤੁਸੀਂ ਆਪਣਾ ਗੁੜ ਜਿਹੜਾ ਪਾ ਲਓ। ਮੈਂ ਗੁੜ ਨੂੰ ਛੋਟੇ ਛੋਟੇ ਪੀਸ ਕਰਕੇ ਤੇ ਪਾ ਲਿਆ ਆ, ਤਕਰੀਬਨ ਅੱਧਾ ਪੌਣਾ ਕਿਲੋ ਗੁੜ ਆਪਣਾ ਇਹ। ਤੇ ਇਹਨੂੰ ਆਪਾਂ ਚੰਗੀ ਤਰ੍ਹਾਂ ਮੈਲਟ ਕਰਦੇ ਹਾਂ ਬਹੁਤ ਹੀ ਸੌਖੇ ਤਰੀਕੇ ਨਾਲ। ਰੋਟੀ ਤੋਂ ਬਾਅਦ ਆਪਾਂ ਜਦੋਂ ਗੁੜ ਖਾਣਾ ਹੁੰਦਾ ਨਾ, ਆਪਾਂ ਸੌਂਫ ਵਾਲਾ ਗੁੜ ਬਾਜ਼ਾਰੋਂ ਲੈ ਕੇ ਆਉਂਦੇ, ਮੂੰਗਫਲੀ ਵਾਲਾ, ਤੇ ਉਹ ਆਪਾਂ ਘਰੇ ਬਣਾ ਕੇ ਤਿਆਰ ਕਰ ਸਕਦੇ। ਦੇਖੋ ਗੁੜ ਸਾਰਾ ਹੀ ਮੈਲਟ ਹੋ ਗਿਆ ਆ। ਬਿਲਕੁਲ ਆਸਾਨ ਜਿਹਾ ਤਰੀਕਾ ਆ ਇਹ। ਵੀਡੀਓ ਤੁਹਾਨੂੰ ਪਤਾ ਹੀ ਆ ਵੀ ਆਪਾਂ ਬਿਲਕੁਲ ਸੌਖੇ ਜਿਹੇ ਤਰੀਕੇ ਨਾਲ ਬਣਾਉਣੇ ਹੁੰਦੇ। ਦੇਖੋ ਗੁੜ ਐਨ ਜਿਹੜਾ ਮੈਲਟ ਹੋ ਗਿਆ, ਕੋਈ ਡਲੀ ਨਹੀਂ ਇਹਦੇ ਵਿੱਚ ਹੈਗੀ। ਹੁਣ ਇਹਦੇ ਵਿੱਚ ਇਹ ਪਾਇਆ ਜੀ ਮਿੱਠਾ ਸੋਡਾ, ਖਾਣ ਵਾਲਾ ਸੋਡਾ। ਇਹਦੇ ਨਾਲ ਗੁੜ ਜਿਹੜਾ ਆਪਣਾ ਫਲਫੀ ਬਣ ਜਾਂਦਾ, ਫੁੱਲ ਜਾਂਦਾ ਆ ਵਧੀਆ ਤਰੀਕੇ ਦੇ ਨਾਲ ਨਾ ਗੁੜ ਆਪਣਾ ਐਨ ਫੁੱਲ ਜਾਂਦਾ। ਦੇਖਿਓ ਤੁਸੀਂ, ਗੁੜ ਆਪਣਾ ਐਨ ਫੁੱਲ ਜਾਣਾ ਆ ਇਹ। ਤੇ ਇਹਦੇ ਨਾਲ ਇਹ ਜ਼ਰੂਰੀ ਆ, ਇਹ ਜਿਹੜਾ ਮਿੱਠਾ ਸੋਡਾ ਆਪਾਂ ਪਾਇਆ ਨਾ, ਜ਼ਰੂਰ ਪਾਉਣਾ ਆ। ਜਿੰਨਾ ਕੁ ਗੁੜ ਆ ਉਹਦੇ ਹਿਸਾਬ ਦੇ ਨਾਲ ਤੁਸੀਂ ਪਾ ਲਓ। ਦੇਖੋ ਗੁੜ ਸਾਰਾ ਹੀ ਆਪਣਾ ਫੁੱਲ ਗਿਆ ਐਨ ਵਧੀਆ ਤਰੀਕੇ ਦੇ ਨਾਲ। ਤੇ ਇਹਨੂੰ ਫਿਰ ਆਪਾਂ ਇੱਦਾਂ ਮਿਕਸ ਕਰਕੇ ਪਕਾ ਲੈਂਦੇ ਆ। ਤੇ ਫਿਰ ਇਹਦੇ ਵਿੱਚ ਤੁਸੀਂ ਜੇ ਤਾਂ ਕੋਈ ਡਰਾਈ ਫਰੂਟ ਪਾਉਣਾ ਆ ਤੇ ਉਹ ਵੀ ਪਾ ਸਕਦੇ ਆ, ਤੇ ਮੂੰਗਫਲੀ ਪਾਉਣੀ ਉਹ ਪਾ ਸਕਦੇ ਆ, ਸੁੰਡ ਸੌਂਫ ਪਾਣੀ ਉਹ ਪਾ ਸਕਦੇ ਆ। ਦੇਖੋ ਗੁੜ ਆਪਣਾ ਐਨ ਵਧੀਆ ਤਰੀਕੇ ਨਾਲ ਪੱਕ ਗਿਆ ਆ, ਐਨ ਫੁੱਲ ਚੁੱਕਿਆ ਆ। ਤੇ ਇਹਨੂੰ ਆਪਾਂ ਕਰਦੇ ਆ ਚੈੱਕ। ਤੇ ਥੋੜ੍ਹਾ ਜਿਹਾ ਪਾਣੀ ਦੇ ਵਿੱਚ ਇਹਨੂੰ ਆਪਾਂ ਪਾਇਆ, ਤੇ ਹੁਣ ਮੈਂ ਤੁਹਾਨੂੰ ਤੋੜ ਕੇ ਦਿਖਾਲਦੀ ਆ ਗੁੜ ਆਪਣਾ, ਪਤਾ ਲੱਗ ਜਾਊਗਾ ਵੀ ਪੱਕ ਗਿਆ ਕਿ ਨਹੀਂ ਇਹ। ਇਸ ਤਰ੍ਹਾਂ ਤੁਸੀਂ ਇਹਨੂੰ ਚੈੱਕ ਕਰ ਸਕਦੇ ਆ। ਤੇ ਦੇਖੋ ਗੁੜ ਜਿਹੜਾ ਆਪਣਾ ਨਾ ਐਨ ਰਬੜ ਦੀ ਤਰ੍ਹਾਂ ਬਣ ਗਿਆ। ਦੇਖੋ ਵਧੀਆ ਤਰੀਕੇ ਦੇ ਨਾਲ ਐਨ ਜਿਹੜਾ ਖਿੱਚ ਹੁੰਦਾ ਇਹ। ਤੇ ਹੁਣ ਇਹਦੇ ਵਿੱਚ ਆਪਾਂ ਪਾਤੀ ਹੈ ਸੌਂਫ ਤੇ ਸੁੰਡ ਪੀਸੀ ਹੋਈ। ਇੱਕ ਚਮਚਾ ਭਰ ਕੇ ਮੈਂ ਸੌਂਫ ਦਾ ਪਾਇਆ, ਇੱਕ ਚਮਚਾ ਸੁੰਡ ਦਾ ਪਾਇਆ। ਇਹ ਆਪਾਂ ਮੂੰਗਫਲੀ ਕੱਢ ਕੇ ਐ ਛਿੱਲ ਲਈ ਸੀ, ਦੋ ਦੋ ਪੀਸ ਕਰ ਲਏ ਸੀ ਤੇ ਉਹ ਵੀ ਆਪਾਂ ਪਾ ਦਿੱਤੀ ਆ। ਗੁੜ ਵੀ ਗਰਮ ਹੁੰਦਾ, ਮੂੰਗਫਲੀ ਵੀ ਗਰਮ ਹੁੰਦੀ, ਸੁੰਡ ਵੀ ਗਰਮ ਹੁੰਦੀ ਆ। ਸਰਦੀ ਦਾ ਮੌਸਮ ਆ ਤੇ ਆਪਾਂ ਬਾਜ਼ਾਰੋਂ ਵੀ ਇਹ ਗੁੜ ਲਿਆ ਕੇ ਖਾਂਦੇ ਆ ਨਾ, ਸੌਂਫ ਵਾਲਾ, ਸੁੰਡ ਵਾਲਾ, ਤੇ ਇਹ ਆਪਾਂ ਘਰੇ ਬਣਾ ਕੇ ਤਿਆਰ ਕਰ ਸਕਦੇ ਹਾਂ। ਇਹ ਸਾਰੀਆਂ ਚੀਜ਼ਾਂ ਨੂੰ ਆਪਾਂ ਇਹਦੇ ਵਿੱਚ ਪਾ ਕੇ ਚੰਗੀ ਤਰ੍ਹਾਂ ਜਿਹੜਾ ਹੈ ਮਿਕਸ ਕਰ ਲੈਣਾ ਆ। ਇਹ ਵੀਡੀਓ ਤੁਹਾਨੂੰ ਪਤਾ ਸੀ ਬਿਲਕੁਲ ਸੌਖੇ ਤਰੀਕੇ ਨਾਲ ਬਣਾਉਣੇ ਹੁੰਦੇ ਆ, ਛੋਟੀ ਜਿਹੀ ਰੱਖ ਕੇ ਬਣਾਉਣੇ ਹੁੰਦੇ ਆ। ਚੰਗੀ ਲੱਗਦੀ ਹੁੰਦੀ ਹੈ ਤਾਂ ਸ਼ੇਅਰ ਕਰ ਦਿਆ ਕਰੋ, ਸਪੋਰਟ ਕਰ ਦਿਆ ਕਰੋ ਮੇਰੇ ਚੈਨਲ ਨੂੰ, ਲਾਈਕ ਕਰ ਲਿਆ ਕਰੋ। ਨਵੇਂ ਵਿਊਅਰ ਜਿਹੜੇ ਜੁੜਦੇ ਆ, ਚੈਨਲ ਨੂੰ ਸਬਸਕ੍ਰਾਈਬ ਕਰੋ ਜੀ। ਦੇਖੋ ਇੱਕ ਥਾਲ ਨੂੰ ਆਪਾਂ ਜਿਹੜਾ ਥੋੜ੍ਹਾ ਜਿਹਾ, ਕਿਉਂਕਿ ਸਰਦੀ ਦਾ ਮੌਸਮ ਆ, ਠੰਡ ਬਹੁਤ ਆ, ਥਾਲ ਮਾੜਾ ਜਿਹਾ ਗਰਮ ਕਰਕੇ ਉਹਨੂੰ ਆਪਾਂ ਦੇਸੀ ਘਿਓ ਲਾ ਲਿਆ।
ਤਾਂ ਕਿ ਆਪਾਂ ਨੂੰ ਜਦੋਂ ਆਪਾਂ ਗੁੜ ਕੱਢਣਾ ਨਾ ਫਿਰ ਆਸਾਨੀ ਰਵੇ। ਤੇ ਹੁਣ ਜਿਹੜਾ ਆਪਾਂ ਗੁੜ ਪਕਾਇਆ ਉਹ ਸਾਰਾ ਇਹਦੇ ਵਿੱਚ ਪਾ ਦਿੰਨੇ ਆ। ਪਾ ਕੇ ਬਹੁਤ ਜਲਦੀ ਇਹਨੇ ਠੰਡਾ ਹੋ ਜਾਣਾ ਆ। ਤੇ ਥੋੜ੍ਹਾ ਥੋੜ੍ਹਾ ਮੈਂ ਸੁੱਕਾ ਨਾਰੀਅਲ ਜਿਹੜਾ ਪਤਲਾ ਪਤਲਾ ਕੱਟਿਆ ਆ, ਆਪਾਂ ਉੱਪਰ ਇਹਦੇ ਉਹ ਲਾ ਦੇਣਾ ਹੈ। ਦੇਖਣ ਨੂੰ ਵੀ ਵਧੀਆ ਲੱਗਦਾ ਆ ਤੇ ਉਹ ਵੀ ਗਰਮ ਹੁੰਦਾ ਆ। ਸਾਰਾ ਹੀ ਆਪਾਂ ਗੁੜ ਇਹਦੇ ਵਿੱਚ ਕੱਢ ਦੇਣਾ। ਦੇਖੋ ਆਪਾਂ ਘਰੇ ਇਸ ਤਰ੍ਹਾਂ ਜਿਹੜਾ ਗੁੜ ਦੇਖੋ ਬਿਲਕੁਲ ਸੌਖੇ ਜਿਹੇ ਤਰੀਕੇ ਦੇ ਨਾਲ ਆਪਾਂ ਬਣਾ ਕੇ ਤਿਆਰ ਕਰ ਸਕਦੇ ਹਾਂ। ਤੇ ਮੈਂ ਪਤਲਾ ਪਤਲਾ ਜਿਹੜਾ ਸੁੱਕਾ ਨਾਰੀਅਲ ਕੱਟਿਆ, ਠੂਠੀ ਜਿਹਨੂੰ ਆਪਾਂ ਬੋਲਦੇ ਹਾਂ, ਉਹ ਸਾਰੇ ਦੇ ਉੱਤੇ ਆਪਾਂ ਲਾ ਦਿੱਤੀ ਆ। ਠੰਡਾ ਹੋ ਗਿਆ ਆ ਗੁੜ ਆਪਣਾ, ਦੇਖੋ ਐਨ ਜੰਮ ਗਿਆ ਇਹ। ਤੇ ਚਾਕੂ ਦੇ ਨਾਲ ਇਹਦੇ ਪੀਸ ਆਪਾਂ ਕੱਢ ਲੈਂਦੇ ਆ ਇੱਦਾਂ, ਕਿਉਂਕਿ ਜ਼ਿਆਦਾ ਵੱਡਾ ਪੀਸ ਆ ਇੱਕ ਤਾਂ ਨਿਕਲਣਾ ਨਹੀਂ, ਇਸ ਤਰ੍ਹਾਂ ਟੁੱਟ ਕੇ ਨਿਕਲਣਾ। ਇਹਨੂੰ ਆਪਾਂ ਤੋੜ ਕੇ ਪੀਸ ਇਹਦੇ ਕੱਢ ਲੈਂਦੇ ਹਾਂ। ਬਹੁਤ ਹੀ ਵਧੀਆ ਆਪਣਾ ਜਿਹੜਾ ਸੌਂਫ ਵਾਲਾ, ਸੁੰਢ ਵਾਲਾ, ਮੂੰਗਫਲੀ ਵਾਲਾ ਗੁੜ ਬਣ ਕੇ ਤਿਆਰ ਹੋ ਗਿਆ ਆ। ਤੇ ਤੁਸੀਂ ਵੀ ਇਸ ਤਰ੍ਹਾਂ ਘਰੇ ਹਰ ਵੀਡੀਓ 'ਚ ਮੈਂ ਕਹਿੰਦੀ ਕੋਸ਼ਿਸ਼ ਕਰਿਆ ਕਰੋ, ਜੋ ਵੀ ਖਾਣਾ ਪੀਣਾ ਹੁੰਦਾ ਨਾ ਆਪਣੇ ਘਰੇ ਤਿਆਰ ਕਰਿਆ ਕਰੋ। ਜਿੱਦਾਂ ਦਾ ਵੀ ਤੁਹਾਡੇ ਤੋਂ ਬਣਦਾ ਆਪਣੇ ਘਰੇ ਘੱਟੋ ਘੱਟ ਧੋ ਸਵਾਰ ਕੇ ਤਾਂ ਬਣਾਉਂਗੇ ਤੁਸੀਂ, ਸਾਫ਼ ਸੁਥਰਾ ਤਾਂ ਹੋਊਗਾ ਉਹ। ਤੇ ਦੇਖੋ ਜੀ ਆਪਾਂ ਜਿਹੜੇ ਆ ਪੀਸ ਇਹਦੇ ਇਸ ਤਰ੍ਹਾਂ ਸਾਰੇ ਕੱਢ ਲੈਣੇ ਆ। ਵਧੀਆ ਆਪਣਾ ਗੁੜ ਜਿਹੜਾ ਬਣ ਕੇ ਤਿਆਰ ਹੋ ਗਿਆ। ਰੋਟੀ ਦੇ ਬਾਅਦ ਤੁਸੀਂ ਇੱਕ ਪੀਸ ਚੱਕੋ ਤੇ ਖਾ ਲਓ। ਜਿਹੜਾ ਆਪਾਂ ਬਾਜ਼ਾਰੋਂ ਲੈ ਕੇ ਆਉਂਦੇ ਹਾਂ ਉਹ ਆਪਾਂ ਘਰੇ ਇੱਦਾਂ ਬਣਾ ਕੇ ਖਾ ਸਕਦੇ ਹਾਂ। ਸਾਰੇ ਗੁੜ ਆਪਾਂ ਇੱਦਾਂ ਪੱਟ ਕੇ ਪੀਸ ਕੱਢ ਲੈਣੇ ਆਪਾਂ ਇਹਦੇ। ਦੇਖੋ ਕਿੰਨਾ ਸੋਹਣਾ ਗੁੜ ਆਪਣਾ ਬਣ ਕੇ ਤਿਆਰ ਹੋਇਆ। ਜੇ ਆਪਾਂ ਕਿਤੇ ਬਾਹਰੋਂ ਵੀ ਲੈ ਕੇ ਆਣਾ, ਉਹ ਉਹ ਵੀ ਇਸ ਤਰ੍ਹਾਂ ਜਿਹੜੇ ਪੀਸ ਹੁੰਦੇ ਨਾ, ਐਸੇ ਤਰ੍ਹਾਂ ਦੇ ਪੀਸ ਆਪਾਂ ਨੂੰ ਮਿਲਦੇ ਆ। ਲਓ ਜੀ, ਬਹੁਤ ਹੀ ਵਧੀਆ ਆਪਣਾ ਗੁੜ ਜਿਹੜਾ ਸੁੰਢ ਸੌਂਫ ਵਾਲਾ ਮੂੰਗਫਲੀ ਵਾਲਾ ਬਣ ਕੇ ਤਿਆਰ ਆ। ਬਣਾਓ, ਖਾਓ। ਵੀਡੀਓ ਦੇਖਣ ਲਈ ਧੰਨਵਾਦ ਜੀ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਪੋਰਟ ਕਰੋ ਜੀ ਮੇਰੇ ਚੈਨਲ ਨੂੰ।